ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਜਾਨਵਰ ਤਕਰੀਬਨ ਤਕਰੀਬਨ ਜਿੰਨੇ ਇੱਥੇ ਖੜੇ ਨੇ, ਬਾਈ ਕਹਿੰਦਾ ਸਾਰੇ ਫੋਰ ਸੇਲ ਨੇ, ਜਿਹਦੇ ਚ ਲਾ ਲਓ ਐਚ ਐਫ ਬੱਛੀ, ਜਰਸੀ ਬੱਛੀ, ਦੋ ਮੋਹਰਾ ਨਸਲ ਦੀਆਂ ਕੱਟੀਆਂ ਤੇ ਇੱਕ ਪੰਜਾਂ ਸਾਢੇ ਪੰਜਾਂ ਮਹੀਨਿਆਂ ਦੀ ਗੱਭਣ ਗਾਂ ਸੱਜਣੋ, ਤੇ ਦੋ ਹੈਗੀਆਂ ਨੇ ਤਾਜ਼ੀਆਂ ਝੋਟੀਆਂ। ਇੱਕ ਮੱਝਾਂ 'ਚ ਪੈਂਦੀ ਆ ਤੇ ਇੱਕ ਝੋਟੀ ਹੈਗੀ ਆ ਪਹਿਲਾ ਸੂਆ, ਦੰਦਾਂ 'ਚ ਹੈਗੀ ਆ ਚਾਰ ਦੰਦ। ਤੇ ਆਜੋ ਬਾਕੀ ਬਾਈ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਖੋਲ ਕੇ ਤੋੜ ਕੇ ਦਿਖਾਵਾਂਗੇ ਤੇ ਰੇਟ ਵੀ ਸੱਜਣੋ ਸਾਰੇ ਜਾਨਵਰਾਂ ਦੇ ਵੀਡੀਓ 'ਚ ਹੀ ਕਰਾਵਾਂਗੇ। ਤੇ ਆਜੋ ਬਾਈ ਨਾਲ ਕਰਾ ਦਈਏ ਗੱਲਬਾਤ। ਹੋਰ ਗੇਜੀ ਸਿੰਘ, ਕੀ ਹਾਲ ਹੈ?
ਠੀਕ ਹੈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ ਜੀ।
ਕਿਵੇਂ ਆ ਕੰਮ ਕਾਰ?
ਵਧੀਆ ਚੱਲਦਾ ਕੰਮ ਕਾਰ।
ਹੁਣੇ ਚਲਾਇਆ ਦੁਬਾਰੇ ਫਿਰ ਰੋਕਣ ਤੋਂ ਬਾਅਦ?
ਹਾਂਜੀ, ਦੁਬਾਰੇ ਚਲਾ। ਹਾਂਜੀ, ਰੁਕਣਾ, ਚਲਾ ਦੁਬਾਰੇ।
ਸਾਰੇ ਜਾਨਵਰ ਵਿਕਾਊ ਨੇ ਅੱਜ ਆਪਣੇ ਕੋਲੇ A to Z, ਛੋਟੇ ਵੱਡਿਆਂ ਤੋਂ ਲਾ ਕੇ ਦੁੱਧ ਵਾਲਿਆਂ ਤੱਕ ਆ।
ਸਾਰੀ ਵਿਕਾਊ ਵੀਰੇ, ਸਭ ਸਾਰੀ, ਸਾਰੇ।
ਕੱਟੀਆਂ ਕਿਸੇ ਚੰਗੇ ਰਿਕਾਰਡ ਦੀਆਂ ਨੇ ਪੂਰੀਆਂ?
ਹਾਂਜੀ, ਚੰਗੇ ਰਿਕਾਰਡ ਦੀ ਜੀ। ਹਾਂਜੀ, ਛੋਟੀ ਕੱਟੀ ਦੀ ਆਪਣੀ ਮਾਂ ਥੱਲੇ ਹੈਗਾ ਪੰਦਰਾਂ ਸੋਲਾਂ ਕਿਲੋ ਦੁੱਧ ਜੀ।
ਠੀਕ ਆ ਗੱਲ,
ਆਹ ਹੀ ਕੱਟੀ ਕਿਹੜੀ ਸਤਾਰਾਂ ਅਠਾਰਾਂ ਕਿਲੋ ਦੀ ਮਾਲਕ ਦੀ ਮਾਂ ਜੀ।
ਠੀਕ ਹੈ। ਇਹਨਾਂ ਦੇ ਮਾਮਾ ਦਿਖਾ ਦਾਂਗੇ ਆਪਾਂ, ਖੜੀਆਂ ਨੇ ਆਪਣੇ।
ਹਾਂਜੀ ਹਾਂ, ਦਿਖਾ ਦਾਂਗੇ। ਹਾਂਜੀ, ਅੱਜ ਤਾਂ ਸਾਡੇ ਪਿੰਡ ਦੀ ਖੜੀ ਛੋਟੀ ਕੱਟੀ ਇੱਥੇ ਘਰ ਕੋਲ ਹੀ ਆਪਣੇ।
ਠੀਕ ਆ ਗੱਲ।
ਹਾਂਜੀ
ਆ ਸਟਾਰਟ ਇਧਰਲੇ ਬੰਨਿਓ ਕਰ ਲਈ, ਆਹ ਝੋਟੀ ਤੋਂ, ਆਹ ਝੋਟੀ ਤੋਂ ਸਟਾਰਟ ਕਰ ਲੈਣਾ, ਇਹਨੂੰ ਖੋਲ ਕੇ ਤੋੜ ਕੇ ਦਿਖਾ ਦੇ।
ਹਾਂਜੀ, ਇਹ ਤੋਂ ਕਰ ਲਓ। ਠੀਕ।
ਹਾਂ, ਸੂਆ ਕਿਹੜਾ ਆ ਗਿਆ ਇਹਦਾ?
ਭਲੂਣ ਕੱਟੀ ਹੈ, ਚਾਰ ਦੰਦ ਆ ਜੀ।
ਲੈ ਸੂਆ ਸੱਜਣੋਂ ਪਹਿਲਾਂ ਆ ਗਿਆ ਤੇ ਹੈਗੀ ਚਾਰ ਦੰਦਾਂ, ਤੇ ਮੇਨ ਗੱਲ ਆ ਸਾਊ ਸੀਲ ਬਹੁਤ ਆ, ਠੰਡੀ ਸੀਲ ਆ, ਤੇ ਬੱਕਰੀਆਂ ਵਾਲਾ ਕੰਮ ਹੀ ਹੈ। ਇੰਨੀ ਸਾਊ ਸੀਲ ਝੋਟੀ ਹੁੰਦੀ ਨਹੀਂ ਛੇਤੀ, ਟਾਵੇਂ ਟਾਵੇਂ ਜਾਨਵਰ ਨਿਕਲਦੇ ਨੇ ਇੰਨੇ ਸਾਊ ਸੀਲ। ਹਾਂ, ਇੱਥੋਂ ਦਿਖਾ ਦੇ ਸਮਾਰ ਕੇ, ਸਾਈਡ ਸੂਟ ਤੋਂ ਦਿਖਾ ਦੇ ਆਰਡਰ ਉਡਰ, ਤੇ ਤੁਰਦੀ ਨੂੰ ਵੀ ਦਿਖਾ ਦੀ ਯਾਰ। ਬਾਡੀ ਬੂਡੀ ਬਹੁਤ ਆ, ਉੱਤੋਂ ਚੜਾਈ ਚੜੂਈ ਬਹੁਤ ਆ ਝੋਟੀ ਦੀ। ਜੇ ਗੱਲਬਾਤ ਕਰ ਲਈਏ, ਕੱਦ ਵਿੱਡ ਵੀ ਚੰਗਾ, ਸੂਆ ਹੈਗੀ ਆ ਪਹਿਲਾ ਤੇ ਦੰਦਾਂ 'ਚ ਹੈਗੀ ਆ ਸੱਜਣੋਂ ਚਾਰ ਦੰਦ। ਆ ਜਾ ਮੋੜ ਲੈ ਗੇਜੀ, ਡਰਦੀ ਆ ਨਾ ਥੋੜਾ ਜਿਹਾ।
ਥੋੜਾ ਉੱਪਰ ਆਇਆ ਕਰਦੀ ਕਰੇ, ਬਾਹਰੇ ਬੂਰੇ ਘੱਟ ਨਿਕਲੀ ਨਾ। ਬਸ
ਹਾਂ, ਦੰਦਾਂ 'ਚ ਆ ਗਈ ਚਾਰ ਦੰਦ, ਸੂਆ ਆ ਗਈ ਪਹਿਲਾ ਤੇ ਥਣ ਥਣੌਟ ਲੱਗਿਆ ਚੰਗਾ।
ਬਸ।
ਆਇਆ ਨੇੜੇ ਲਿਆ ਚੁੱਬਰਾ, ਹੌਲੀ ਹੌਲੀ ਲਾ ਕੇ ਦਿਖਾ ਦੇ। ਥਣ ਥਣੌਟ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਪੂਰੀ ਗੈਪ ਤੇ ਆ। ਹਾਂ, ਇਧਰਲੇ ਬੰਨੇ ਦਿਖਾ ਦੇ, ਆਰਡਰ ਰੱਖਦੀ ਆ ਜੋਸ ਵਾਲਾ ਹਨਾ।
ਹਾਂਜੀ ਹਾਂਜੀ,
ਆ ਸਮਾਂ ਹਜੇ ਸ਼ਾਮ ਦਾ ਹੀ ਆ, ਤਕਰੀਬਨ ਚਾਰ ਕੁ ਡੇਢ ਗੇਟ ਦਾ ਸਮਾਂ, ਦੋ ਢਾਈ ਘੰਟੇ ਦੀ ਚਵਾਈ ਦੇ ਪਏ ਵੀ ਨੇ। ਉਹ ਹਿਸਾਬ ਨਾਲ ਇਹਨਾਂ ਦੇ ਸੱਜਣੋਂ ਲੇਵਿਆਂ ਦੀ ਜੱਜਮੈਂਟ ਵੀ ਕਰ ਲਈ।
ਇਹਦਾ ਕੂਨ ਨਹੀਂ ਕਰਨੀ ਦਾ ਇੰਨੀ ਕਿ ਮਰਜ਼ੀ ਆਈ ਬੈਠਾ ਕੋਈ ਚੱਕਰ ਲੈ ਜੀ, ਲੈ ਜੀ, ਕੋਈ ਚੱਕਰ ਨਹੀਂ ਹੈ ਕਿ ਮਰਜ਼ੀ ਬੈਠੇ ਰਹੋ, ਕਿ ਮਰਜ਼ੀ ਆਈ ਗੱਲ ਨਹੀਂ।
ਲੈ ਚੱਕ ਗੇਜੀ ਕਹਿੰਦਾ ਜਿਵੇਂ ਮਰਜ਼ੀ ਬਹਿ ਜਾ, ਇਹਦਾ ਬੱਕਰੀਆਂ ਵਾਲਾ ਕੰਮ ਆ। ਨਹੀਂ ਹਾਂ, ਪਹਿਲਣ ਝੋਟੀ ਨਹੀਂ, ਜੇ ਗੱਲਬਾਤ ਕਰ ਲਈਏ ਨੇੜੇ ਲੱਗਣ ਨਹੀਂ ਦਿੰਦੀ ਛੇਤੀ।
ਇਹਦਾ ਕੂਨ ਨਹੀਂ ਲਓ ਜੀ, ਲੈ ਨਹੀਂ ਲਓ ਜੀ, ਲਓ ਜੀ,
ਦਸ ਦਿਨਾਂ ਦੀ ਸੂਈ ਆ, ਬੱਚਾ ਕੀ ਆ ਨਾਲ ਦੇ ਮਾਂਗਰੇ ਦੇ ਮੇਲ ਕਾਫਾ।
ਮਰ ਕੱਟਾ ਜੀ।
ਹੁਣ ਦੁੱਧ ਕਿੰਨਾ ਹੋਊਗਾ?
ਦੁੱਧ ਹੈਗਾ ਦਸ ਕਿਲੋ ਜੀ।
ਦਸ ਕਿਲੋ ਹੁਣ ਹੈਗਾ।
ਹਾਂਜੀ, ਨਾ ਹੀ ਲੱਗੀ ਨਹੀਂ ਜੀ।
ਮੈਲੇ ਮੂਲੇ ਤਾਂ ਨੀ ਲੱਗੀ ਅਜੇ? ਮੈਲੇ ਮੂਲੇ ਲੱਗੂ ਤੇ ਕਿਲੋ ਦੋ ਕਿਲੋ ਹੋਰ ਵਧਾ ਸਕਦੀ ਆ ਹਨਾ।
ਬਾਰਾਂ ਕਿਲੋ ਤਾਂ ਦੇ ਸਕਦੀ ਕੱਟੀ।
ਹਾਂ, ਉਰੋਂ ਬਾਡੀ ਬੂਡੀ ਦਿਖਾ ਦੇ ਬਾਈ, ਬਾਡੀ ਬੂਡੀ ਦੀ ਲਾਜਵਾਬ ਆ। ਉੱਤੋਂ ਜਿਵੇਂ ਕਹਿ ਨਹੀਂ ਦਿੰਦੇ ਗੁੱਦ ਵਾਲੀ ਝੋਟੀ, ਕਈ ਸੱਜਣ ਕਹਿੰਦੇ ਨੇ।
ਬੜਾ ਜਵਾਕ ਚੋਲੇ ਜੀ, ਇੰਨੀ ਗਰੰਟੀ ਹੈ ਜੀ।
ਹਾਂ ਵੀ ਠੰਡੀ ਸੀਲ ਵੀ ਆ ਤੇ ਜਾਨ ਚ ਵੀ ਚੰਗੀ ਆ ਯਾਰ।
ਹਾਂਜੀ,
ਅੱਗੇ ਪੈਸੇ ਕਿੰਨੇ ਲਵਾਂਗੇ ਇਹਦੇ?
ਨੱਬੇ ਹਜ਼ਾਰ ਦੀ ਦੇ ਦਾਂਗੇ, ਕਰ ਦਾਂਗੇ ਜੀ।
ਮਾਨ ਤਾਨ ਕਰ ਦਾਂਗੇ, ਛੋਟ ਛੱਪਾ।
ਹਾਂਜੀ, ਕਰ ਦਾਂਗੇ।
ਹਾਂ, ਛੋਟ ਛੱਪਾ ਗੇਜੀ ਕਹਿੰਦਾ ਕਰ ਦਾਂਗੇ, ਖੁੱਲਾ ਮਾਨ ਤਾਨ ਆਏ ਗਏ ਸੱਜਣ ਦਾ, ਮੋੜਦੇ ਨਹੀਂ ਹੈਗੇ ਆਏ ਗਏ ਸੱਜਣ ਨੂੰ। ਸੂਆ
ਠੀਕ ਠੰਡੀ ਦੀ ਆਪਣੀ ਗਰੰਟੀ ਹੈ, ਕਿ ਮਰਜ਼ੀ ਕੋਈ ਥੱਲੇ ਬੈਠੇ ਰਵੇ, ਚੱਕਰ ਨਹੀਂ ਲੱਗੇ, ਮਰਜ਼ੀ ਬੈਠਾ ਝੋਟੀ ਥੱਲੇ, ਕੋਈ ਚੱਕਰ ਹੀ ਨਹੀਂ।
ਸੂਆ ਪਹਿਲਾ, ਦੰਦਾਂ 'ਚ ਚਾਰ ਦੰਦ, ਨਾਲ ਮੇਲ ਕਾਫ ਤੇ ਦਸਾਂ ਦਿਨਾਂ ਦੀ ਸੂਈ, ਦਸ ਕਿਲੋ ਦੁੱਧ ਤਿਆਰ।
ਹਾਂਜੀ, ਕੋਈ ਮਰਜ਼ੀ। ਹਾਂਜੀ ਹਾਂਜੀ।
ਤੇ ਹੁਣ ਆ ਜਾ ਚੋਬਰਾ ਦੋ ਨੰਬਰ ਵਾਲੀ ਮੱਝ ਤੇ, ਉਹ ਤੇ ਮਾਰਦੇ ਕੈਮਰਾ। ਇਹਦਾ ਸੂਆ ਕਿਹੜਾ ਹੋਊਗਾ ਜੀ?
ਇਹ ਤੀਜਾ ਸੂਆ ਜੀ।
ਤੀਜਾ।
ਹਾਂਜੀ।
ਆ ਇਹ ਵੀ ਤੋੜ ਦੋ ਖੋਲ ਕੇ। ਇਹ ਕਿੰਨੇ ਦਿਨ ਦੀ ਸੂਈ ਆ ਬਾਈ?
ਇਹਨੂੰ ਸੂਈ ਨੂੰ ਹੋ ਗਿਆ ਜੀ ਬਾਰਾਂ ਤੇਰਾਂ ਜੀ।
ਇਹਦੇ ਨਾਲ ਬੱਚਾ ਕੀ ਆ?
ਇਹਦੇ ਨਾਲ ਕੱਟੀ ਹੈ ਜੀ।
ਹਾਂ, ਇਹਦੇ ਮਗਰ ਆ ਗਈ ਫੀਮੇਲ ਕਾਫ ਆ। ਇਹ ਵੀ ਬਾਡੀ ਬੂਡੀ ਦੀ ਚੰਗੀ ਆ, ਵਜਨ ਵਾਲੀ ਮੈਂ ਆ। ਜੇ ਗੱਲਬਾਤ ਕਰ ਲਈਏ, ਥਣ ਥੁਣ ਵੀ ਚੰਗਾ ਲੱਗਿਆ ਤੇ ਲੱਗਿਆ ਵੀ ਯਾਰ ਦੂਰੀ ਤੇ ਆ। ਜੇ ਗੱਲਬਾਤ ਕਰ ਲਈਏ, ਥੱਲਿਓਂ ਬਿਲਕੁਲ ਕਸਿਆਰਾ ਝੋਟੀ ਤੇ ਉੱਤੇ ਬਾਡੀ ਬੂਡੀ ਵੀ ਪੂਰੀ ਚੜਾਈ ਚ ਆ ਗਈ। ਹੁਣ ਦੁੱਧ ਕਿੰਨਾ ਤਿਆਰ ਹੈ ਥੱਲੇ?
ਹਣਾ ਇਹ ਥੱਲੇ ਗਿਆਰਾਂ ਕਿਲੋ ਤਿਆਰ ਆ ਦੁੱਧ ਜੀ।
ਗਿਆਰਾਂ ਕਿਲੋ ਤਿਆਰ ਆ। ਆ ਮੇਰਾ ਖਿਆਲ ਆ ਤੂੰ ਠੀਕ ਆ ਗੱਲ ਆ।
ਮੇਰੇ ਇਹ ਵੀ ਨਹੀਂ ਚੱਲੀ ਜੀ। ਬਸ।
ਦੁੱਧ ਹੈਗਾ ਗਿਆਰਾਂ ਕਿਲੋ, ਜਾਨਵਰ ਡਰਦੇ ਨੇ ਥੋੜਾ ਜਿਹਾ। ਬਾਡੀ ਵਾਲੀ ਮੈਂ ਉਹ ਕਿੰਨਾ ਕੁ ਦੁੱਧ ਪਾ ਦੂਗੇ ਜੀ ਇਹ?
ਦੁੱਧ ਪਾਰੂ ਤੇਰਾਂ ਕਿਲੋ ਜੀ।
ਹਾਂ, ਤੇਰਾਂ ਚੌਦਾਂ ਕਿਲੋ ਪਾ ਸਕਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ। ਝੂਠ ਦਾ ਕਿੰਨਾ ਮਰਜ਼ੀ, ਮੈਂ ਝੂਠ ਆਪਾਂ ਮਾਰਨਾ ਹੀ ਨਹੀਂ ਜੀ।
ਆਪਾਂ ਕਿੰਨਾ ਆਪਾਂ ਕਿੰਨਾ ਤੋਲ ਕੇ ਲਿਆਏ ਤੇ ਦੁੱਧ ਦਾ?
ਅਸੀਂ ਚੌਦਾਂ ਕਿਲੋ ਤੋੜ ਕੇ ਲਿਆਏ ਜੀ।
ਤੇ ਹੁਣ ਕੁਛ ਘਟ ਗਿਆ ਆ ਗਿਆ ਨਾ।
ਹਾਂਜੀ, ਕੋਈ ਮਾੜਾ ਮੋਟਾ ਉੱਪਰ ਆਪਰਾ ਕਰ ਦੇਣਾ, ਡੰਗਰਾਂ ਕਰਨੀ ਨਾ।
ਠੀਕ ਹੈ ਗੱਲ ਆ। ਉਹ
ਸੀਲ ਠੰਡੀ ਇਹ ਵੀ ਕਿ ਮਰਜ਼ੀ ਹੱਥ ਫੇਰੇ, ਕੋਈ ਚੱਕਰ ਹੀ ਨਹੀਂ, ਕਿ ਮਰਜ਼ੀ ਬੈਠੇ ਕੋਈ ਇਹੋ ਜਿਹੀ ਗੱਲ ਨਹੀਂ, ਕਿ ਮਰਜ਼ੀ ਕੋਈ ਚੱਕਰ ਹੀ ਨਹੀਂ ਜੀ।
ਜਾਨਵਰ ਦੋਨੀ ਠੰਡੇ ਸੀਲ ਨੇ ਬਾਈ ਕੋਲੇ, ਤੇ ਬੱਕਰੀ ਬੱਕਰੀਆਂ ਵਾਲਾ ਸਿਸਟਮ ਹੀ ਆ, ਜਿਵੇਂ ਮਰਜ਼ੀ ਕਹਿੰਦਾ ਹੱਥ ਪੱਲਾ ਮਾਰੀ ਜਾਇਓ।
ਨਹੀਂ ਕਿ ਮਰਜ਼ੀ ਕੋਈ ਇਹੋ ਜਿਹੀ ਗੱਲ ਨਹੀਂ ਕਿ ਵੀ ਆਉ ਕਰੀ ਚਲੋ ਬਸ ਬਸ ਜੀ। ਹਾਂ ਬਸ।
ਤੇ ਮੈਂ ਇਹ ਵੀ ਬਾਡੀ ਵਾਲੀ ਆ ਗਈ। ਇਹਦੇ ਕਿੰਨੇ ਪੈਸੇ ਲਵਾਂਗੇ?
ਇਹਦੇ ਨੱਬੇ ਹਜ਼ਾਰ ਰੁਪਏ ਮਾਨਤਾਨ ਕਰ ਦਾਂਗੇ ਜੀ, ਨੱਬੇ ਹਜ਼ਾਰ ਇਹਦਾ ਜੀ।
ਹੈ, ਇਹਦਾ ਤਾਂ ਕਰ ਦਾਂਗੇ ਮਾਨਤਾਨ ਨੱਬੇ ਚੋਂ।
ਹਾਂਜੀ
ਆਰਡਰ ਉਡਰ ਦਿਖਾ ਦੇ ਚੋਬਰਾ ਕਿਹੜਾ ਹੋਰ। ਹਾਂ, ਇਹ ਆ ਗਈ ਖੁੱਲੇ ਆਰਡਰ 'ਚ ਹਨਾ।
ਹਾਂਜੀ ਹਾਂਜੀ।
ਚਵਾਈ ਕਿਵੇਂ ਆ ਇਹਦੀ?
ਚਵਾਈ ਜਮਾ ਬੰਬੀ ਹੈ ਜੀ, ਮੋਟੀ ਮੋਟੀ ਚਵਾਈ ਆ।
ਉਹਦੀ ਚਵਾਈ ਇੱਕ ਨੰਬਰ ਵਾਲੀ ਦੀ ਪੂਰ ਛਿੱਟਾ ਛੱਡ ਲਾ, ਛਿੱਟਾ ਕੁਛ ਓਕੇ ਦੀ ਰਿਪੋਰਟ ਆ ਕੰਮ ਜਮਾ ਆ।
ਹਾਂਜੀ, ਉਹਦੀ ਚਵਾਈ ਬਹੁਤ ਚੰਗੀ ਜੀ, ਕਿਸੇ ਚ ਨਹੀਂ ਹੋਊ ਜੀ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਆਹ ਨਗੀਨੇ ਤੇ ਮਾਰਦੇ ਕੈਮਰਾ ਉਸਤਾਦ। ਪੂੰਜੜ ਵੀ ਜੈਡ ਬਲੈਕ ਆ ਗਿਆ ਜਮਾ। ਇੱਧਰ ਵੀ ਮਾਰਦੀ ਕੈਮਰਾ, ਪੂੰਜੜ ਵੀ ਜੈਡ ਬਲੈਕ ਆ, ਪੂੰਛ ਵੀ ਇਹਦੀ ਤੇ ਆ ਵੀ ਠੰਡੀ ਸੀਲ ਗਈ ਆ।
ਗੁਰੀ ਆਈ ਥੱਲੇ ਬੈਠਾ ਦਾ ਕੱਟੀ ਦੇ, ਇੰਨੀ ਗਰੰਟੀ, ਥੱਲੇ ਬੈਠਾ ਤੇ ਮਰਜ਼ੀ ਬੈਠਾ ਲੈ, ਤੇ ਮਰਜ਼ੀ ਬੈਠਾ ਤੇ ਮਰਜ਼ੀ ਬੈਠਾ ਥੱਲੇ।
ਤੇ ਤੇ ਥਣ ਵੀ ਇਹਦੇ ਚਾਰ ਹੀ ਆ ਗਏ। ਝੋਲੀ ਝੋਲੀ ਦਿਖਾ ਦੇ ਉਸਤਾਦ ਨੇੜੇ ਲਾ ਕੇ, ਥਣ ਥੁਣ ਵੀ ਦਿਖਾ ਦੇ, ਥਣ ਥੁਣ ਵੀ ਚਾਰ ਨੇ ਚੰਗੇ ਲੱਗੇ। ਇਹਦੀ ਉਮਰ ਕਿੰਨੀ ਕਾ ਬਾਈ ਕੁੱਲ?
ਤੇਰਾਂ ਮਹੀਨੇ ਦੀ ਕੱਟੀ ਹੈ ਇਹ। ਹਾਂ ਕੁੱਲ।
ਇਹ ਵੀ ਤੋੜ ਦੋ ਖੋਲ ਕੇ। ਆ ਇਹ ਆ ਗਈ ਕੁੱਲ ਤੇਰਾਂ ਮਹੀਨਿਆਂ ਦੀ ਤੇ ਸ਼ੌਂਕ ਸ਼ੌਂਕ ਕੱਟੀ ਦੇ ਚੰਗਾ ਲੱਗਿਆ ਹੋਇਆ, ਰੀਝ ਨਾਲ ਪਾਲਿਆ ਹੋਇਆ ਨਗੀਨਾ ਇਹ।
ਆ
ਇਹਦੀ ਮਦਰ ਦਾ ਕਿਤੇ ਕੀ ਰਿਕਾਰਡ ਆ ਜੀ?
ਬਾਈ ਇਹਦੀ ਮਦਰ ਅਠਾਰਾਂ ਕਿਲੋ ਦੁੱਧ ਦਾ ਰਿਕਾਰਡ ਹੈ।
ਸਤਾਰਾਂ ਅਠਾਰਾਂ ਕਿਲੋ ਦਾ।
ਹਾਂ,
ਹਾਂ, ਇਹਦੀ ਮਦਰ ਦਾ ਰਿਕਾਰਡ ਹੈਗਾ
ਤੋੜ ਤਾਰ ਕੇ ਇਹਦੇ ਪਾਸੇ ਕੱਟੀ ਨੇ ਖੁੱਲੀ ਛੱਡ ਦਿਓ ਕੱਟੀ, ਇਹੀ ਗੱਲ ਨਹੀਂ ਕੋਈ।
ਬਾਈ ਕਹਿੰਦਾ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ। ਉਮਰ ਆ ਗਈ ਤੇਰਾਂ ਕੁ ਮਹੀਨਿਆਂ ਦੀ। ਕਮਾ ਲਓ ਜੀ, ਇਹ ਇੱਥੇ ਰੋਕ ਲਾ।
ਸਿਰ ਦੇਖੋ ਜੀ, ਦੇਖ
ਆ ਸਿੰਗ ਸੁੰਗ ਆ ਗਿਆ ਬਿਲਕੁਲ ਕੁੰਡਾ। ਲੈ ਚਲੋ ਇਹਨੂੰ। ਇਹਦੀ ਮਦਰ ਦਾ ਰਿਕਾਰਡ ਹੈਗਾ ਬਾਈ ਕਹਿੰਦਾ ਸੋਲਾਂ ਸਤਾਰਾਂ ਕਿਲੋ ਦਾ। ਚੰਗੀ ਸਾਂਭ ਚ ਪਲੀ ਹੋਈ ਕੱਟੀ ਆ, ਬਾਡੀ ਬੁੱਡੀ ਦੀ ਇਹ ਵੀ ਚੰਗੀ ਬਣੂਗੀ ਅੱਗੇ। ਤੇ
ਕੋਈ ਚਿੱਟਾ ਵਾਲ ਨਹੀਂ ਹੈ ਕਿਸੇ ਸਰੀਰ ਦੇ ਵਿੱਚ, ਚਿੱਟਾ ਵਾਲ ਨਹੀਂ ਹੋਊਗਾ।
ਹਾਂ, ਇਹ ਆ ਗਈ ਜਮਾ ਜੈਡ ਬਲੈਕ ਤੇ ਥਣ ਵੀ ਚਾਰ ਨੇ, ਹੈਗੇ ਵੀ ਸਿੰਗਲ ਨੇ, ਉਹ ਮੈਂ ਤੁਹਾਨੂੰ ਦਿਖਾਤੇ। ਤੇ ਉੱਤੇ ਬਾਡੀ ਬੁੱਡੀ ਦੀ ਵੀ ਚੰਗੀ ਆ, ਲਾਜਵਾਬ ਆ, ਲੰਬਾਈ ਲੰਬੂਈ ਚੰਗੀ ਆ ਕੱਟੀ ਦੀ ਤੇ
ਬੜਾ ਜਵਾਕ ਖੋਲੀ ਚੱਲੇ, ਕੋਈ ਐਸੀ ਚੱਕਰ ਨਹੀਂ। ਲੈ ਲੈ
ਹਾਂ, ਕੱਦ ਵਿੱਡ ਵੀ ਚੰਗਾ ਬਣਾਊਗੀ।
ਹਾਂ,
ਇਹਦੇ ਕਿੰਨੇ ਕੁ ਪੈਸੇ ਲਵਾਂਗੇ ਜੀ?
ਇਹ ਰੁਪਏ ਸੈਂਤੀ ਹਜ਼ਾਰ ਆ ਜੀ, ਮਾਨ ਤਾਨ ਕਰ ਦਾਂਗੇ ਜੀ।
ਸੈਂਤੀ ਚ ਕਰ ਦਾਂਗੇ, ਮਾਨ ਤਾਨ ਖੁੱਲਾ ਕਰ ਦਿਆਂਗੇ।
ਹਾਂਜੀ ਹਾਂਜੀ।
ਤੇ ਇੱਕ ਕੱਟੀ ਆ ਖੜੀ ਆ ਨਾਲ, ਇਹਦੀ ਉਮਰ ਕਿੰਨੀ ਕੁ ਹੈ?
ਇਹਦੀ ਉਮਰ ਹੈਗੀ ਆ ਜੀ ਗਿਆਰਾਂ ਕੁ ਮਹੀਨਿਆਂ ਦੀ।
ਹਾਂ, ਇਹਨੂੰ ਵੀ ਥੱਲਿਓਂ ਦਿਖਾ ਦੇ ਇਹਨੂੰ ਕਰਕੇ। ਮੇਰਾ ਖਿਆਲ ਹੈ ਇਹ ਵੀ ਜੈਡ ਬਲੈਕ ਆ ਗਈ ਹੈ ਨਾ।
ਦਿਖਾ ਦਿਓ ਜੀ। ਲੈ ਇਹ ਵੀ ਕੁਛ ਪਾਸੇ ਇਹਦੇ ਵੀ ਚਿੱਟਾ ਵਾਲ ਮੋਹਰਾ, ਇਹਦੀ ਮਾਂ ਥੱਲੇ ਹੈਗਾ ਪੰਦਰਾਂ ਸੋਲਾਂ ਕਿਲੋ ਦੁੱਧ, ਤੀਜਾ ਸੂਆ ਸੂ ਰਹੀ ਹੈ।
ਠੀਕ ਹੈ ਜੀ। ਆ ਆ ਪੂੰਛ ਫੜ ਕੇ ਦਿਖਾ ਦੇ।
ਲੈ
ਹਾਂ, ਥਣ ਇਹਦੇ ਵੀ ਚਾਰ ਹੀ ਆ ਗਏ ਹਨਾ, ਥਣ ਇਹਦੇ ਵੀ ਚਾਰ ਨੇ, ਕੋਈ ਫੋਟ ਸ਼ਾਂਕ ਨਹੀਂ ਹੈਗੀ ਫਾਲਤੂ ਦੀ।
ਹਾਂ,
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਬਾਅਦ ਗਿਆਰਾਂ ਕੁ ਮਹੀਨੇ ਦੀ ਉਮਰ ਆ ਜੀ।
ਉਮਰ ਸੱਜਣੋ ਇਹਦੀ ਵੀ ਗਿਆਰਾਂ ਕੁ ਮਹੀਨੇ ਆ ਗਈ ਤੇ ਹੈਗੀ ਕੱਟੀ ਇਹ ਵੀ ਜੈਡ ਬਲੈਕ ਆ। ਜੇ ਗੱਲਬਾਤ ਕਰ ਲਈਏ, ਉਹ ਜਾਂਦੀ ਨਹੀਂ ਪਸ਼ੂਆਂ ਤੋਂ ਪਰਾਂ ਥੋੜਾ ਜਿਹਾ ਨਾ। ਥਣ ਇਹਦੇ ਵੀ ਚਾਰ ਨੇ, ਫਾਲਤੂ ਥਣ ਨਹੀਂ ਲੱਗਿਆ ਕੋਈ, ਜਾਨ ਵਾਲੀ ਆ ਕੱਟੀ ਇਹ ਵੀ। ਇਹਦੇ ਕਿੰਨੇ ਪੈਸੇ ਲਵਾਂਗੇ ਜੀ?
ਇਹਦਾ ਮੁੱਲ ਸਤਾਰਾਂ ਹਜ਼ਾਰ ਰੁਪਏ ਜੀ, ਮਾਨਤਾਨ ਕਰਦਾ ਜੀ, ਮਾਨਤਾਨ ਕਰਦਾ, ਸਤਾਰਾਂ ਹਜ਼ਾਰ ਰੁਪਏ ਮੁੱਲ ਹੈ ਇਹਦਾ।
ਹੈ, ਇਹਦਾ ਮੁੱਲ ਹੈਗਾ ਸਤਾਰਾਂ।
ਹਾਂਜੀ,
ਇੱਧਰ ਹੀ ਦਾ ਕਿੰਨਾ ਕਰਿਆ ਸੀ ਆਪਾਂ?
ਇਹਦਾ ਸੈਂਤੀ ਹਜ਼ਾਰ ਰੁਪਏ ਕਰੇ ਮਾਨਤਾਨ ਕਰਦਾ ਜੀ।
ਠੀਕ ਹੈ ਗੱਲ।
ਹਾਂਜੀ,
ਜੇ ਦੋਨੇ ਇਕੱਠੀਆਂ ਲਿਜਾਣੀਆਂ ਕਿਸੇ ਸੱਜਣ ਨੇ, ਹੈ,
ਕਰ ਦਾਂਗੇ ਦੋ ਹਜ਼ਾਰ ਰੁਪਏ ਮਾਨ ਕਰ ਕਰ ਦਾਂਗੇ, ਦੋ ਹਜ਼ਾਰ ਕਰ ਦਾਂਗੇ ਮਾਨਤਾਨ।
ਇਕੱਠੀਆਂ 'ਚ ਤਾਂ ਵੱਧ ਕਰ ਦਾਂਗੇ, ਆ ਇਕੱਠੀਆਂ 'ਚ ਕਰ ਦਾਂਗੇ ਬਾਈ ਜੇ ਕਿਸੇ ਸੱਜਣ ਨੇ ਲਿਜਾਣੇ ਨੇ।
ਚੱਲ ਦੇਖ ਕਰ।
ਇਹਦੀ ਉਮਰ ਗਿਆਰਾਂ ਮਹੀਨੇ ਆ ਤੇ ਆਹ ਕੱਟੀ ਦੀ ਉਮਰ ਆ ਗਈ ਬਾਈ ਤੇਰਾਂ ਮਹੀਨੇ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਵੀ ਬਿਲਕੁਲ ਕੁੰਡਾ ਹੈ ਤੇ ਥੱਲੇ ਦੀ ਕੁਆਲਿਟੀ ਆ ਜਿਹੜੀ ਯਾਰ ਦੋਹੇ ਕੱਟੀਆਂ ਦੀ ਲਾਜਵਾਬ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਇੱਕ ਐਚ ਐਫ ਚ ਪੈਂਦੀ ਬੱਚੀ ਆ ਬਲੈਕ, ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਹੋਊ ਤੇਰਾਂ ਕੁ ਮਹੀਨੇ ਦੀ।
ਤੇਰਾਂ ਕੁ ਮਹੀਨਿਆਂ ਦੀ।
ਹਾਂ, ਖੀਰੀ ਆ ਦੰਦੋਂ।
ਠੀਕ ਹੈ ਗੱਲ।
ਹਾਂ,
ਇਹਦਾ ਕੀ ਰਿਕਾਰਡ ਜੇ ਆਪਾਂ ਕਿੱਥੋਂ ਲਿਆਂਦੀ ਆ ਇਹ?
ਇਹ ਰਿਕਾਰਡ ਆਪਾਂ ਫਾਰਮ ਚ ਆਈ ਸੀ, ਉਹ ਵਿਚਾਰੇ ਕਹਿੰਦੇ ਵੀ ਜਾਣਾ ਬਾਹਰੇ ਬਾਗੇ, ਮੈਨੂੰ ਫੜਾ ਕੇ ਬੱਚੀਆਂ ਤੁਸੀਂ ਲੈ ਜਾਓ।
ਠੀਕ ਹੈ ਗੱਲ।
ਹਾਂ,
ਇਹਦੇ ਇਹਦੇ ਕਿੰਨੇ ਕੁ ਪੈਸੇ ਲਵਾਂਗੇ?
ਇਹ ਸੱਤ ਹਜ਼ਾਰ ਦੀ ਦਾਂਗੇ।
ਇਹ ਦੇ ਦਾਂਗੇ ਸੱਤ ਹਜ਼ਾਰ ਦੀ। ਤੇ ਨਾਲ ਜਿਹੜੀ ਆ ਜਰਸੀ ਖੜੀ ਆ, ਜਰਸੀ ਤੋਰ ਦੇ ਖੋਲ ਕੇ ਮਾੜੀ। ਇਹਦੀ ਉਮਰ ਕਿੰਨੀ ਕਾ ਜਰਸੀ ਦੀ?
ਇਹਦੀ ਹੈਗੇ ਬਾਰਾਂ ਕੁ ਮਹੀਨੇ ਦੀ ਉਮਰ ਆ ਜੀ,
ਹਾਂ, ਇਹ ਆ ਗਈ ਸੱਜਣੋ ਪਿਓਰ ਜਰਸੀ ਆ ਗਈ ਪੰਜਾਬ ਵਾਲੀ, ਮੱਥੇ 'ਚ ਟੋਆ ਟੂਆ ਵੀ ਆ ਤੇ ਬੋਦੇ ਬੂਦੇ ਵਾਲੀ ਜਰਸੀ ਆ ਗਈ, ਜਿਵੇਂ ਆਪਾਂ ਕਹਿੰਦੇ ਨੇ ਵੀ ਪਿਓਰ ਪੰਜਾਬ ਵਾਲੀ। ਥਣ ਸਿੰਗਲ ਇਹਦੇ ਵੀ ਚਾਰ ਹੀ ਲੱਗੇ ਨੇ। ਕਮਾ ਲਓ ਜੀ ਇੱਥੋਂ। ਇਹਦੀ ਮਾਂ ਦਾ ਕੀ ਰਿਕਾਰਡ ਰਿਹਾ ਦੁੱਧ ਦਾ, ਦੀ ਗੱਲਬਾਤ ਕਰ ਲਈ।
ਅਠਾਰਾਂ ਉੱਨੀ ਕਿਲੋ ਦੁੱਧ ਹੈ ਜੀ ਮਾਂ ਦਾ ਰਿਕਾਰਡ ਜੀ।
ਅਠਾਰਾਂ ਉੱਨੀ ਕਿਲੋ ਦਾ।
ਹਾਂਜੀ,
ਇਹਦੇ ਕਿੰਨੇ ਕੁ ਪੈਸੇ ਲਵਾਂਗੇ ਆਪਾਂ?
ਇਹ ਦੇ ਦਾਂ ਗਿਆਰਾਂ ਹਜ਼ਾਰ ਦੀ।
ਇਹ ਗਿਆਰਾਂ ਦੀ, ਉਹ ਸੱਤ ਦੀ, ਅਠਾਰਾਂ ਹੋ ਗਿਆ।
ਹਾਂਜੀ,
ਪੰਦਰਾਂ ਦਾ ਜੋੜਾ ਦੇ ਦਾਂਗੇ।
ਦੇ ਕਰਦਾ ਮਾਨਤਾਨ ਕਰਦਾ ਵਿੱਚ ਵਧੀਆ ਜੀ, ਮਾਨਤਾਨ ਕਰਦਾ ਕੋਈ
ਹੈ, ਉਹ ਇਹਦਾ ਕਰ ਦਾਂਗੇ ਪੰਦਰਾਂ ਦੇ ਏੜ ਗੇੜਾ। ਇਹ ਜੋੜਾ ਮਿਲ ਜੂਗਾ ਬਾਈ ਤੁਹਾਨੂੰ ਪੰਦਰਾਂ ਹਜ਼ਾਰ ਦੇ ਏੜ ਗੇੜ। ਬਾਕੀ ਗੇਜੀ ਨਾਲ ਤੁਸੀਂ ਸੰਪਰਕ ਕਰ ਲਿਓ।
ਤੇ ਮਰਜ਼ੀ ਉਹ ਕਰ ਚੱਕੇ, ਇਹੀ ਗੱਲ ਹੈ।
ਆਹ ਥਣ ਥੁਣ ਇਹਦੇ ਮੈਂ ਤੁਹਾਨੂੰ ਦਿਖਾ ਦੇਣਾ, ਥਣ ਇਹਦੇ ਵੀ ਸਿੰਗਲ ਚਾਰ ਲੱਗੇ ਨੇ, ਚੰਗੇ ਲੱਗੇ ਨੇ।
ਲੈ ਲੈ ਦਿਖਾ, ਲੈ ਲੈ ਲੈ।
ਤੇ ਇੱਕ ਵਾਰੀ ਫੇਸ ਕੁਆਲਿਟੀ ਕਰਾ ਦਿਓ ਨਾ, ਫੇਸ ਕੁਆਲਿਟੀ ਦੇ ਮਾਰ ਕੇ ਕੈਮਰਾ ਕਰਾ ਦਈਏ ਜੱਜਮੈਂਟ।
ਲਓ ਜੀ,
ਤੇ ਇੱਥੇ ਚੈੱਕ ਕਰ ਸਕਦੇ ਹੋ, ਜਿਵੇਂ ਕਈ ਸੱਜਣ ਕਹਿੰਦੇ ਨੇ ਵੀ ਮੰਡੀੋਂ ਹਿਮਾਚਲ ਵਾਲੀ ਫੜ ਲਿਆਂਦੀ, ਉਹ ਗੱਲਬਾਤ ਨਹੀਂ ਹੈਗੀ।
ਕਰੂ ਬੈੜਾ ਜੀ।
ਹਾਂ, ਹੈਗੀ ਪੰਜਾਬ ਵਾਲੀ ਆ, ਬੋਦੇ ਵਾਲੀ ਆ ਤੇ ਮੱਥੇ 'ਚ ਟੋਆ ਵੀ ਪੈਂਦਾ ਤੇ ਮੋਟੀ ਅੱਖ ਆ ਗਈ ਇਹਦੀ ਬਾਈ। ਜਰਸੀ ਦੀਆਂ ਜਿੰਨੀਆਂ ਕੁ ਨਿਸ਼ਾਨੀਆਂ ਹੁੰਦੀਆਂ ਪੰਜਾਬ ਵਾਲੀਆਂ, ਉਹ ਤੁਹਾਨੂੰ ਮੈਂ ਦੱਸਤੀਆਂ। ਤੇ ਜੋੜਾ ਇਹ ਪੰਦਰਾਂ ਹਜ਼ਾਰ ਦੇ ਏੜ ਗੇੜ ਹੋ ਜਾਊਗਾ। ਤੇ ਇੱਕ ਬੱਚੀ ਬਾਈ ਕੋਲ ਅੰਦਰ ਖੜੀ ਆ, ਉਹ ਕਿੰਨੇ ਟਾਈਮ ਦੀ ਗੱਭਣ ਜੀ?
ਉਹ ਸਾਢੇ ਪੰਜ ਮਹੀਨੇ ਗੱਭਣਾ ਜੀ।
ਆ ਸਾਢੇ ਪੰਜਾਂ ਦੀ।
ਹਾਂ, ਪੰਜ ਮਹੀਨੇ ਚੈੱਕ ਕਰਾ ਕੇ ਲੱਗਣਾ, ਪਰ ਪੰਜ ਮਹੀਨੇ ਕਹਿ ਕੇ ਦੇਵਾਂਗੇ ਜੀ, ਕੋਈ ਸਾਢੇ ਪੰਜ ਮਹੀਨੇ ਦੀ ਆ।
ਹਾਂ, ਤੋਰੀ ਖੋਲ ਕੇ ਇਹਨੂੰ।
ਲਓ ਜੀ।
ਹਾਂ, ਇਹ ਕ੍ਰਾਸ ਚ ਆ ਗਈ ਹੈ ਨਾ।
ਹਾਂਜੀ, ਕਰਾਓ ਚ ਸਾਹੀਵਾਲ ਕਰਾਓ ਜੀ ਆ ਗਈ।
ਹਾਂ, ਇਹ ਕ੍ਰਾਸ ਚ ਆ ਗਈ ਤੇ ਪਿੱਛੇ ਮੇਰਾ ਖਿਆਲ ਆ ਲੰਪੀ ਚ ਆਈ ਹੋਈ ਹੈ ਨਾ।
ਹਾਂਜੀ,
ਹਾਂ, ਲੰਪੀ ਚ ਜ਼ਰੂਰ ਆ, ਜਿਹੜੇ ਪਿੰਡੇ ਦੇ ਨਿਸ਼ਾਨ ਇਹਦੇ ਹੈਗੇ ਨੇ।
ਉਹ ਐ ਮਿਟੇ ਹੋਏ ਨੇ ਸਾਰੇ ਪਹਿਲਾਂ ਕਰਕੇ।
ਹਾਂ, ਪਰ ਇਸ ਟਾਈਮ ਹੈਗੀ ਆ ਇਹ ਬਿਲਕੁਲ ਤੰਦਰੁਸਤ, ਓਕੇ ਦੀ ਰਿਪੋਰਟ ਹੈ। ਪੰਜਾਂ ਮਹੀਨਿਆਂ ਦੀ ਗੱਭਣ ਬਾਈ।
ਹਾਂਜੀ, ਉਹ ਸਾਢੇ ਪੰਜ ਮਹੀਨੇ ਦੇ ਗੱਭਣ ਜੀ।
ਠੀਕ ਹੈ ਗੱਲ।
ਸੂਆ ਕਿਹੜਾ ਸੂਗੀ ਇਹ?
ਇਹ ਦੂਜਾ ਸੂਆ ਜੀ।
ਦੂਜਾ। ਦੁੱਧ ਦਾ ਕੀ ਕਰ ਰਿਹਾ ਪਹਿਲਣ ਦਾ ਇਹਦਾ?
ਸੋਲਾਂ ਪੰਦਰਾਂ ਸੋਲਾਂ ਕਿਲੋ ਦਿੱਤਾ ਜੀ।
ਪੰਦਰਾਂ ਸੋਲਾਂ ਕਿਲੋ ਦੁੱਧ ਇਹਨੇ ਪਹਿਲਾਂ ਨੇ ਪਾਇਆ। ਇਹਦੇ ਪੈਸੇ ਕਿੰਨੇ ਕੁ ਲਵਾਂਗੇ ਜੀ ਆਪਾਂ?
ਇਹ ਤੇਈ ਹਜ਼ਾਰ ਰੁਪਏ ਦੇ ਦਾਂਗੇ ਜੀ।
ਹੈ?
ਤੇਈ ਦੀ ਦੇ ਦਾਂਗੇ ਜੀ।
ਸਾਮ ਸੂਮ ਜੀ ਛੱਡ ਦੀ।
ਛੱਡ ਦਾਂਗੇ, ਕੋਈ ਨਹੀਂ, ਛੱਡ ਦਾਂਗੇ ਜੀ, ਛੱਡ ਦਾਂਗੇ ਕੋਈ ਨੀ।
ਹੈ? ਹਾਂ, ਸਾਮ ਸੂਮ ਜੀ ਛੱਡ ਦਿਓ, ਬੱਚੀ ਚੰਗੀ ਆ ਬਾਈ।
ਸਾਹਮਣੇ ਬੱਚੀ ਪੰਜਾਹ ਹਜ਼ਾਰ ਦੀ ਵਿਕੂ ਜੀ ਤਿਆਰ ਕਰਕੇ।
ਹਾਂ, ਇਸ ਟਾਈਮ ਓਕੇ ਦੀ ਰਿਪੋਰਟ ਆ ਕੰਮ ਆ, ਦਾਗ ਧੱਬੇ ਪੁਰਾਣੇ ਨੇ ਇਹਦੇ। ਤੇ ਇੱਕ ਵਾਰੀ ਇਧਰੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ। ਫੇ
ਕੂਨੀ ਬਥੇਰੇ, ਇੱਕ ਮਰਜ਼ੀ ਬੈਠਾ, ਕੋਈ ਚੱਕਰ ਨਹੀਂ ਹੈ। ਲੈ ਲੈ ਲੈ, ਇਹ ਮਰਜ਼ੀ ਬੈਠਾ, ਕੋਈ ਚੱਕਰ ਨਹੀਂ।
ਜਾਨਵਰ ਬਾਈ ਕੋਲੇ ਸਾਰੀ ਠੰਡੇ ਸੀਲੇ ਜੇ ਗੱਲਬਾਤ ਕਰ।
ਲੈ ਲੈ ਚਵਾਈ ਜਮਾ ਓਕੇ ਹਣ ਆਪਾਂ ਹੀ ਛੱਡੀ ਲੈ ਕੇ ਹੈਗੇ ਕਿਲੋ ਡੂਢ ਕਿਲੋ ਦੁੱਧ।
ਆ ਇਧਰੋਂ ਤੁਹਾਨੂੰ ਇੱਕ ਵਾਰੀ ਫੇਸ ਕੁਆਲਿਟੀ, ਚਬਾਈ ਚਬੂਈ ਦੀ ਕਿਵੇਂ ਰਹੀ ਆ ਇਹ? ਅੱਛਾ,
ਹਾਂ, ਹੁਣ ਵੀ ਮਾੜਾ ਮੋਟਾ ਜੇ ਮੰਨ ਕੇ ਤੁਰ ਪਾ ਵੀ ਮਾਉ ਕਰਨ ਲੱਗ ਗਈ, ਦੁੱਧ ਮਾੜਾ ਮੋਟਾ ਹੋ ਸਕਦਾ।
ਵੀ ਥਣ ਪਾਸ ਆਪਾਂ ਨੇ ਕਰੇ ਨੇ ਇਹਦੇ।
ਜਮਾ ਪਾਸ ਕਰਕੇ ਆਪਾਂ ਘਰੇ ਛੱਡੀ ਲੈ ਕੇ।
ਇਹ ਕਿੰਨੇ ਕੁ ਦੀ ਛੱਡ ਦਾਂਗੇ ਆਪਾਂ ਲਾਸਟ ਜਮੀ?
ਬਾਈ ਹਜ਼ਾਰ ਦੀ ਦੇ ਦਾਂਗੇ ਜੀ।
ਵੀਹ ਦੇ ਏੜ ਹੋ ਜੂ।
ਇੱਕੀ ਦੇ ਦਾਂਗੇ, ਚਲੋ ਜੀ ਇੱਕੀ ਦੇ ਦਾਂਗੇ।
ਹੈ? ਉਹ ਵੀਹ ਬੂ ਦੀ ਹੋ ਜੂਗੀ।
ਨਾ, ਇੱਕੀ ਦੇ ਦਾਂਗੇ ਜੀ, ਕੋਈ ਨੀ।
ਹਾਂ ਚਲ ਬਾਈ ਕਹਿੰਦਾ ਕੋਈ ਗੱਲ ਨਹੀਂ ਯਾਰ, ਇੱਕੀ ਦੇ ਦਾਂਗੇ, ਛੋਟ ਛੱਪਾ ਮਾ।
ਪੰਜਾਹ ਹਜ਼ਾਰ ਦੀ ਬਾੜ ਹੈ ਜੀ ਤਿਆਰ ਹੋ ਕੇ।
ਹਾਂ, ਛੋਟ ਛੱਪਾ ਮਾਨਤਾਨ ਬਾਈ ਉਹਦੇ ਚੋਂ ਕਰ ਦੂਗਾ। ਤੇ ਆਹ ਝੋਟੀ ਕੇਰਾਂ ਹੋਰ ਤੋੜ ਕੇ ਦਿਖਾ ਦੀ ਪਹਿਲਾਂ, ਇਹ ਕੇਰਾਂ ਹੋਰ ਤੋੜ ਦੇ ਬਾਈ, ਇਹ ਦਿਖਾ ਦਈਏ।
ਲਓ ਜੀ,
ਇੱਥੇ ਤੋਂ ਥਣ ਥਣੋੜ ਚੈੱਕ ਕਰ ਸਕਦੇ ਹੋ। ਦੁੱਧ ਦੇ ਥੱਲੇ ਦਸ ਕਿਲੋ ਰੈਡੀ ਆ, ਦਸਾਂ ਦਿਨਾਂ ਦੀ ਸੂਈ ਆ। ਨਾਲ ਇਹਦੇ ਹੈਗਾ ਮੇਲ ਕਾਫ, ਦੰਦਾਂ 'ਚ ਹੈਗੀ ਆ ਚਾਰ ਦੰਦ। ਇੱਥੇ ਤੋਂ ਲੰਬਾਈ ਲੰਬੂਈ ਚੈੱਕ ਕਰ ਸਕਦੇ ਹੋ, ਆਰਡਰ ਆਰਡਰ ਚੈੱਕ ਕਰ ਸਕਦੇ ਹੋ, ਫਿਕਸ ਆਰਡਰ ਦੀ ਆ ਬਿਲਕੁਲ। ਤੇ ਉੱਤੋਂ ਵੀ ਲੰਬਾਈ ਲੰਬੂਈ ਬਹੁਤ ਆ। ਇੱਥੋਂ ਘੁਮਾ ਲਓ ਜੀ। ਇਹ ਬਾਈ ਕਹਿੰਦਾ ਨੱਬੇ ਹਜ਼ਾਰ ਦੀ ਦੇ ਦਾਂਗੇ, ਮਾਨ ਤਾਨ ਛੋਟ ਛੱਪਾ ਉਹਦੇ ਚੋਂ ਕਰ ਦਾਂਗੇ ਆਏ ਗਏ ਸੱਜਣ ਨੂੰ।
ਬਸ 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 ਬਸ।
ਨੰਬਰ ਬੋਲ ਦੇਗੇ ਜੀ ਤੇਰਾ।
ਨੰਬਰ ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂਜੀ, ਕੇਰਾਂ ਹੋਰ ਬੋਲ ਦੇ।
ਸਤਾਨਵੇਂ ਸੱਤ ਪਚਾਨਵੇਂ ਬਾਹਠ ਦੋ ਅਠਾਰਾਂ ਜੀ।
ਹਾਂਜੀ, ਲੈ ਸੱਜਣੋ, ਅੱਜ ਦੀ ਵੀਡੀਓ ਬਣਾਈ ਆ ਪਿੰਡ ਫਤਿਹਗੜ੍ਹ ਛੰਨਾ ਤੋਂ, ਜਿਹਦੇ 'ਚ ਇੱਕ ਜਰਸੀ ਵੱਛੀ ਆ ਤੇ ਇੱਕ ਐਚ ਐਫ ਹੈ ਤੇ ਦੋ ਸੱਜਣੋ ਮੋਹਰਾ ਨਸਲ ਦੀਆਂ ਕੱਟੀਆਂ ਨੇ ਤੇ ਦੋ ਮੱਝਾਂ ਆ ਗਈਆਂ। ਇੱਕ ਆ ਮੱਝ ਆ ਗਈ ਤਾਜੀ ਸੂਈ ਤੇ ਇੱਕ ਆ ਚਾਰ ਦੰਦ ਝੋਟੀ ਆ ਗਈ ਤੇ ਇੱਕ ਸੱਜਣੋ ਆ ਗਾਈ ਆ ਗਈ। ਜਾਨਵਰ ਬਾਈ ਨੇ ਸਾਰੀ ਵਿਕਾਊ ਕਰਤੇ। ਇਹਨਾਂ ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਬਾਈ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।